ਜਿਉ ਛਾਡਤ ਨਾਹਿਨ ਭੀਤ।
ਇੱਧਰ ਅਮਰੀਕ ਸਿੰਘ ਵਲੰਸੀ ਵਾਲੇ ਭਾਜੀ ਆਏ ਨੇ।
ਤੇ YouTube ਤੇ ਲਾਈਵ ਵੀ ਚੱਲਣਾ ਤੇ ਉਦੋਂ ਬਾਅਦ ਮੁੰਡੇ ਨੇ ਬਲੌਗ ਪਾਉਣਾ। ਸ਼ਿੱਦਤ ਨਾਲ ਦੇਖਿਓ, ਅੰਤਾਂ ਦੇ ਵਿਊ ਆਉਣੇ ਚਾਹੀਦੇ। ਲਾਈਕ, ਸ਼ੇਅਰ, ਕਮੈਂਟ ਫੁੱਲ ਰੱਜ ਕੇ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗੀ ਮਿਤੀ
ਕੀ ਹਾਲ ਜੀ, ਕੀ ਹਾਲ ਚਾਲ ਜੀ? ਓਏ ਅੱਜ ਵਾਹਿਗੁਰੂ ਜੀ ਕਾ ਓਏ ਨਹੀਂ।
ਅੱਜ ਆਪਾਂ ਸਾਰੀਆਂ ਸੰਗਤਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਇੱਥੇ ਇਕੱਠੇ ਹੋਏ ਆ। ਇਹ ਨਗਰ ਕੀਰਤਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਚੱਲਿਆ ਹੈ।
ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਨਗਰ ਕੀਰਤਨ 'ਚ ਸ਼ਾਮਲ ਹੋਏ ਆ। ਸੋ ਗੁਰਜੰਟ ਵੀਰਾ ਉਹ ਵੀ ਬਣਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਦੋਸਤ ਗੁਰਜੰਟ ਤੇ ਅੱਜ ਆਪਾਂ ਨਵੇਂ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਇਸ ਨਵੇਂ ਬਲੌਗ ਦੀ ਸ਼ੁਰੂਆਤ ਆਪਾਂ ਸਪੇਨ ਦੇਸ਼ ਦੇ ਛੋਟੇ ਜਿਹੇ ਟਾਪੂ ਪਾਲਮਾ ਤੋਂ ਸਟਾਰਟ ਕਰਦੇ ਹਾਂ। ਤੇ ਅੱਜ ਹੈਗਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦੇ ਲਈ ਪਾਠਾਂ ਅਖੰਡ ਪਾਠ ਸਾਹਿਬ ਦੀ ਲੜੀ ਟਿਕੀ ਹੋਈ ਸੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਇਸ ਟਾਈਮ ਹੈਗੇ ਆਪਾਂ ਉੱਥੇ ਤੇ ਅੱਜ ਹੈਗਾ ਨਗਰ ਕੀਰਤਨ। ਨਗਰ ਕੀਰਤਨ ਦੀ ਤਿਆਰੀ ਚੱਲ ਰਹੀ ਆ, ਸਿੰਘ ਤਿਆਰੀਆਂ ਕਰ ਰਹੇ ਨੇ। ਆਹ ਹੈਗਾ ਵੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਪਾਲਕੀ ਸਾਹਿਬ ਦੀ ਵਿਛਾਈ ਕਰ ਰਹੇ ਨੇ ਸਿੰਘ।
ਮੇਰਾ ਮਨ ਚੇਤਈ ਮਦ ਮਾਇਆ ਕੈ ਅੰਧ। ਕਹੋ ਨਾਨਕ ਹਰਿ।
ਆਹ ਹੈਗੀ ਹੈ ਜੀ ਗੁਰੂ ਸਾਹਿਬ ਦੀ ਪਾਲਕੀ, ਜੋ ਫੁੱਲਾਂ ਨਾਲ ਬਹੁਤ ਹੀ ਜ਼ਿਆਦਾ ਸਜਾਈ ਹੋਈ ਆ।
ਆ ਨਿਸ਼ਾਨ ਸਾਹਿਬ ਤੇ ਰੱਖ ਦੇ, ਬਾਅਦ ਚ ਤੜਾ ਲੈਂਦੇ ਆਪਾਂ ਜਵਾਕਾਂ ਨੂੰ ਕਹਿ ਕੇ।
ਹਾਂਜੀ ਕਮਲ ਸਿੰਘ, ਹਾਂਜੀ ਠੀਕ ਠਾਕ ਹੋ? ਕਾਰੇ ਵਿਛਾਈ।
ਸਿੱਖੀ ਧੰਨ ਸਿੱਖੀ ਦਾ ਨਜ਼ਾਰਾ।
ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਸੰਗਤਾਂ ਦਾ ਇਕੱਠ। ਆਪਾਂ ਹੈਗੇ ਆ ਪਾਲਮਾ ਦੇ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਬਹੁਤ ਇਕੱਠ ਹੋ ਗਿਆ ਸੰਗਤਾਂ ਦਾ, ਸਾਰਿਆਂ ਨੂੰ ਲੱਖ ਲੱਖ ਵਧਾਈ। ਇੱਧਰ ਅਮਰੀਕ ਸਿੰਘ ਵਲੰਸੀ ਵਾਲੇ ਭਾਜੀ ਆਏ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਪਾਲਮਾ ਪਹੁੰਚਣ ਤੇ।
ਪਾਲਮਾ ਦੀ ਮਜੋਰਕਾ ਦੇ ਵਿੱਚ ਨਗਰ ਕੀਰਤਨ ਦੀ ਅੱਜ ਧੂਮ-ਧਾਮ ਨਾਲ ਸੰਗਤ ਸੇਵਾ ਕਰ ਰਹੀ ਹੈ ਤੇ YouTube ਤੇ ਲਾਈਵ ਵੀ ਚੱਲਣਾ ਤੇ ਉਦੋਂ ਬਾਅਦ ਮੁੰਡੇ ਨੇ ਬਲੌਗ ਪਾਉਣਾ। ਸ਼ਿੱਦਤ ਨਾਲ ਦੇਖਿਓ, ਅੰਤਾਂ ਦੇ ਵਿਊ ਆਉਣੇ ਚਾਹੀਦੇ। ਲਾਈਕ, ਸ਼ੇਅਰ, ਕਮੈਂਟ ਫੁੱਲ ਰੱਜ ਕੇ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗੀ ਮਿਤੀ ਚੱਲ ਓ ਯਾਰ, ਚਲੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗੀ ਤਰੀਕ 2 ਨਵੰਬਰ, ਪਾਲਮਾ ਮਯੋਰਕਾ ਵਿਖੇ ਮਨਾਇਆ ਜਾ ਰਿਹਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਾਵਨ ਗੁਰਪੁਰਬ।
ਗੱਲ ਜੀ, ਕੀ ਹਾਲ ਚਾਲ ਜੀ?
ਓਏ ਸਤਿ ਸ੍ਰੀ ਅਕਾਲ ਨੀ, ਵਾਹਿਗੁਰੂ ਜੀ ਕਾ ਖਾਲਸਾ।
ਅੱਜ ਓਏ ਨਹੀਂ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਜੀ? ਅੱਜ ਆ ਜੀ ਨਵੰਬਰ 2, ਠੀਕ ਆ ਜੀ। ਅੱਜ ਹੈਗਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਪੁਰਬ ਤੇ ਅਸੀਂ ਅੱਜ ਆਏ ਆ ਜੀ ਸਪੇਨ ਦੇ ਮਯੋਰਕਾ ਟਾਪੂ ਵਿੱਚ ਤੇ ਇੱਥੇ ਆਪਣਾ ਅੱਜ ਨਗਰ ਕੀਰਤਨ ਕੱਢ ਰਹੇ ਆ ਜੀ। ਤੇ ਅੱਜ ਆਪਾਂ ਘੁੰਮਾਂਗੇ, ਤੁਹਾਨੂੰ ਦਿਖਾਵਾਂਗੇ ਕਿੱਦਾਂ ਕੀ ਮਾਹੌਲ ਚਾਲ ਹੁੰਦਾ ਇੱਥੇ ਸਪੇਨ ਦੇ ਨਗਰ ਕੀਰਤਨ ਵਿੱਚ। ਚਲੋ ਤੁਹਾਨੂੰ ਜ਼ਿਆਦਾ ਪਤਾ ਹੀ ਹੋਣਾ ਮੇਰਾ ਭਰਾ, ਤੇ ਤੁਹਾਡਾ ਛੋਟਾ ਵੀਰ ਅੱਜ ਤੁਹਾਨੂੰ ਕਰੂਗਾ, ਸਾਰਾ ਕੁਝ ਦਿਖਾਊਗਾ, ਠੀਕ ਆ। ਚਲੋ ਦੇਖਦੇ ਹਾਂ ਅੱਜ, ਠੀਕ ਆ। ਓਕੇ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਗੁਰਦੁਆਰਾ ਸਾਹਿਬ ਪਾਲਮਾ ਦੇ ਮਯੋਰਕਾ ਵਿਖੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ। ਮੇਰੇ ਪਿੱਛੇ ਪਾਲਕੀ ਸਾਹਿਬ ਚੱਲਣ ਵਾਸਤੇ ਲਗਭਗ ਤਿਆਰ ਹੈ, ਸੰਗਤਾਂ ਸਾਰੀਆਂ ਪਹੁੰਚ ਚੁੱਕੀਆਂ ਨੇ ਤੇ ਅੱਜ ਅਸੀਂ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਸਭ ਇਕੱਠੇ ਹੋਏ ਹਾਂ ਤੇ ਸਾਰੀ ਸੰਗਤ ਨੂੰ ਅਸੀਂ ਕਿਰਪਾ ਕਹਿੰਦੇ ਹਾਂ ਕਿ ਕਿਰਪਾ ਕਰਕੇ ਇੱਥੇ ਪਹੁੰਚੋ, ਜੋ ਵੀ ਮੇਰੇ ਸੱਜਣ ਵੀਰੇ ਮੇਰੇ ਸਟੂਡੀਓ ਨੂੰ ਵੇਖ ਰਹੇ ਹਨ, ਤੇ ਇਸ ਪਵਿੱਤਰ ਤਿਉਹਾਰ ਨੂੰ ਅੱਜ ਇੱਥੇ ਮਨਾਇਆ ਜਾਵੇਗਾ।
ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ ਸਭ ਥਾਈਂ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਜੀ ਕੀ ਜੋਤ ਜੁਗੋ ਜੁਗ ਅਟਲ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਅੱਜ ਆਪਣੇ ਕਮਲ ਭਾਈ ਕੈਮਰਾਮੈਨ ਬਣੇ ਹੋਏ ਨੇ। ਇਧਰ ਗੱਤਕੇ ਵਾਲੇ ਸਿੰਘਾਂ ਨੇ ਵੀ ਪੂਰੀ ਤਿਆਰੀ ਕਰ ਲਈ ਆ। ਹੁਣ ਆਪਣੇ ਗੱਤਕੇ ਦੇ ਜ਼ੋਰ ਦਿਖਾਉਣਗੇ ਤੁਹਾਨੂੰ ਸਾਰਿਆਂ ਨੂੰ ਤੇ ਸਾਰੀਆਂ ਸੰਗਤਾਂ ਨੂੰ। ਅੱਜ ਆਪਾਂ ਸਾਰੀਆਂ ਸੰਗਤਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਇੱਥੇ ਇਕੱਠੇ ਹੋਏ ਆ। ਇਹ ਨਗਰ ਕੀਰਤਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਚੱਲਿਆ ਹੈ, ਨਾਲ ਦੇ ਪਿੰਡਾਂ ਦੀ ਪਰਿਕਰਮਾ ਕਰਕੇ ਫਿਰ ਗੁਰਦੁਆਰਾ ਸਾਹਿਬ ਪਹੁੰਚੇਗਾ। ਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਲਗਭਗ ਆਲ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਮਹਾਂਵਾਕਾਂ ਦੇ ਅਨੁਸਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਜੋ ਕਿ 5 ਨਵੰਬਰ ਨੂੰ ਹੈ ਤੇ ਆਪਾਂ ਇਸ ਨੂੰ 2 ਨਵੰਬਰ ਨੂੰ ਮਨਾ ਰਹੇ ਹਾਂ। ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਇਹ ਨਗਰ ਕੀਰਤਨ ਆਪਾਂ ਯੂਰਪ ਯੂਨੀਅਨ ਦੇ ਦੇਸ਼ ਸਪੇਨ ਦੇ ਛੋਟੇ ਜਿਹੇ ਟਾਪੂ ਪਾਲਮਾ ਦੀ ਮਲੋਰਕਾ ਦੇ ਵਿੱਚ ਬੜੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾ ਰਹੇ ਹਾਂ।
ਇਸ ਸਿੰਘ ਦੀ ਉਮਰ 15-16 ਕੁ ਸਾਲ ਹੋਣੀ ਹੈ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਆਪਣੇ ਜ਼ੋਰ ਦਿਖਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਨਗਰ ਕੀਰਤਨ 'ਚ ਸ਼ਾਮਲ ਹੋਏ ਆ। ਸੋ ਗੁਰਜੰਟ ਵੀਰਾ ਇਹ ਵੀ ਬਣਾ ਰਿਹਾ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ 'ਚ ਹਾਜ਼ਰੀ ਭਰ ਰਹੇ ਆ। ਸਾਰੀ ਪਾਲਮਾ ਮਜੂਰਕਾ ਦੀ ਸੰਗਤ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਰੇ ਆਨੰਦ ਮਾਣ ਰਹੇ ਆ। ਸਤਿਗੁਰੂ ਦੀ ਬੜੀ ਕਿਰਪਾ, ਮੌਸਮ ਬਹੁਤ ਵਧੀਆ ਆ, ਸੰਗਤ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ, ਜਿਹਦੇ ਕਰਕੇ ਚੜ੍ਹਦੀ ਕਲਾ ਦੇ ਨਾਲ ਸਾਰੇ ਕਾਰਜ ਹੋ ਰਹੇ ਆ। ਤੇ ਤੁਸੀਂ ਵੀ ਦਰਸ਼ਨ ਕਰੋ ਤੇ ਨਾਲ ਨਾਲ ਮਹਾਰਾਜ ਦੀ ਅਸੀਸ ਲਓ, ਇਹੀ ਕਹਿ ਸਕਦੇ ਹਾਂ। ਬਾਕੀ ਚੜ੍ਹਦੀ ਕਲਾ ਆ, ਨਾਲ ਨਾਲ ਦਰਸ਼ਨ ਕਰੋ ਤੇ ਨਾਲ ਨਾਲ ਮਹਾਰਾਜ ਦੀਆਂ ਅਸੀਸਾਂ ਲਓ। ਆਪ ਸਭ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਚੀਰਿਆ, ਉਹ ਝੂਠੇ ਮੁਕਾਬਲੇ ਬਣਾ ਕੇ ਸ਼ਹੀਦ ਕੀਤਾ।
ਇੱਧਰ ਕਲਗੀਧਰ ਦੀਆਂ ਫੌਜਾਂ ਤੁਹਾਨੂੰ ਗੱਤਕੇ ਦੇ ਜ਼ੋਰ ਦਿਖਾਉਣਗੀਆਂ।
ਉਹ ਪਰ ਵੀ ਗੁਰੂ ਕੇ ਖਾਲਸਾ ਉਹ ਕਿਸੇ ਸੰਕਟ ਵਿੱਚ, ਕਿਸੇ ਮੁਸੀਬਤ ਵਿੱਚ ਘਬਰਾਏ ਨਹੀਂ। ਉਹ ਇੱਕਾਂ ਵਿੱਚ ਗੋਲ ਮੀਰੀ ਪੀਰੀ ਗੱਤਕਾ ਖੜਾ ਫਰਾਂਸ ਦੇ ਜੁਝਾਰੂ ਸਿੰਘ, ਬੋਲੇ ਸੋ ਨਿਹਾਲ।
ਸੋ
ਕੇ ਸ਼ਹੀਦ ਕਰਨ ਦਾ ਫਤਵਾ ਦੇਣ ਵਾਲਾ ਕਾਜੀ ਵੀ ਇੱਥੋਂ ਦਾ ਹੀ ਸੀ। ਹੁਕਮ ਦਿਓ, ਮਸੀਤ ਨੂੰ ਮਿੱਟੀ ਵਿੱਚ ਮਿਲਾ ਦਈਏ।
ਨਹੀਂ, ਮਸੀਤ ਨੂੰ ਹੱਥ ਵੀ ਨਾ ਲਾਇਓ। ਕਿਸੇ ਧਰਮ ਸਥਾਨ ਦੀ ਬੇਅਦਬੀ ਖਾਲਸਾ ਨਹੀਂ ਕਰ ਸਕਦਾ। ਯਾਦ ਰੱਖੋ, ਕਿਸੇ ਇੱਕ ਦੇ ਮਾੜੇ ਕੰਮ ਕਾਰਨ ਕੋਈ ਧਰਮ ਜਾਂ ਧਰਮ ਸਥਾਨ ਭੈੜੇ ਨਹੀਂ ਹੋ ਜਾਂਦੇ।
ਬਾਬਾ ਜੀ, ਸੁੱਚਾ ਆਨੰਦ ਫੜਿਆ ਗਿਆ ਹੈ।
ਸੁੱਚਾ ਆਨੰਦ ਨਹੀਂ, ਇਹ ਝੂਠਾ ਆਨੰਦ ਹੈ।
ਸਿੰਘ ਇੱਕ ਤੇ ਸੱਟ ਲੱਗ ਗਈ ਆ।
ਖਾਲਸਾ ਜੀ।
ਸਿੰਘ ਇੱਕ ਤੇ ਸੱਟ ਲੱਗ ਗਈ ਆ।
ਇੱਧਰ ਆਪਣੇ ਅਮਰੀਕ ਸਿੰਘ ਭਾਜੀ, ਜੋ ਕਿ ਸਵੇਰ ਦੇ ਗੁਰੂ ਸਾਹਿਬ ਦੀ ਪਾਲਕੀ ਦੇ ਨਾਲ ਸੇਵਾ ਨਿਭਾ ਰਹੇ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਮਰੀਕ ਸਿੰਘ ਵਲੰਸੀਆ ਵਾਲੇ ਬਹੁਤ ਵਧੀਆ ਕੰਮ ਕਰ ਰਹੇ ਨੇ ਵੀਰ।
ਭਾਈ ਸਾਰੀ ਸੰਗਤ ਬੋਲੋ, 10 ਮਿੰਟ ਦਾ ਟਾਈਮ ਆ ਤੇ ਤੁਹਾਡਾ ਨਗਰ ਕੀਰਤਨ ਤੇ ਤੁਹਾਡਾ ਨਾਲ ਚੱਲਿਆ ਉਦੋਂ ਸਫਲ ਹੋਣਾ ਜਦੋਂ ਤੁਸੀਂ ਨਾਮ ਸਿਮਰਨ ਕਰਦੇ ਨਾਲ ਜਾਣਾ। ਬਾਕੀ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਸ ਨਗਰ ਦੀ ਪਰਿਕਰਮਾ ਕਰਨ ਤੋਂ ਬਾਅਦ ਨਗਰ ਕੀਰਤਨ ਸਾਹਿਬ ਦੁਬਾਰਾ ਵਾਪਸ ਗੁਰੂ ਘਰ ਵੱਲ ਜਾ ਰਿਹਾ ਹੈ।
ਸਾਰੀ ਸੰਗਤ ਭਾਈ ਬੋਲੋ ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਨਗਰ ਕੀਰਤਨ ਦੇ ਵਿੱਚ ਬਹੁਤ ਹੀ ਭਾਰੀ ਇਕੱਠ ਆ ਸੰਗਤਾਂ ਦਾ। ਸੰਗਤਾਂ ਕਾਫੀ ਉਤਸ਼ਾਹ ਦੇ ਨਾਲ ਗੁਰੂ ਸਾਹਿਬ ਦੇ ਪਿੱਛੇ ਪਿੱਛੇ ਜਾ ਰਹੀਆਂ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਇੱਧਰ ਆਪਣੇ ਸੇਵਾਦਾਰ ਵੀਰ ਹਰਦੀਪ ਭਰੀ ਜਾ ਰਹੇ ਨੇ। ਹਾਂਜੀ ਹਾਂਜੀ,
ਵਾਹਿਗੁਰੂ, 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 ਵਾਹਿਗੁਰੂ।
ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਹੀ ਜ਼ਿਆਦਾ ਇਕੱਠ ਆ ਇੱਥੇ। ਬਹੁਤ ਵਧੀਆ ਲੱਗ ਰਿਹਾ
ਧੰਨ ਨਾਨਕ
ਕਿ ਦੂਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਗੁਰੂ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਨੇ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚੇ ਹੋਏ ਨੇ। ਹੁਣ ਚੱਲਦੇ ਹਾਂ ਆਪਾਂ ਗੁਰੂ ਘਰ। ਨਗਰ ਦੀ ਪਰਿਕਰਮਾ ਕਰਨ ਤੋਂ ਬਾਅਦ ਨਗਰ ਕੀਰਤਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਾਪਸ ਪਹੁੰਚ ਗਿਆ ਹੈ। ਭਗਵੰਤ।
ਸਮਗਰੀ ਤੁਮਰੇ ਸੂਤਰ ਧਾਰੀ ਤੁਮ ਤੇ ਤੋਲੇ ਹੱਥ 'ਚ ਰੱਖ।
ਆਪਾਂ ਇਸ ਵਲੌਗ ਨੂੰ ਐਂਡ ਕਰਾਂਗੇ ਤੇ ਇਸ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ, ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਜੀ।